ਆ ਕੱਪੜੇ ਮੈਂ ਧੋ ਧੋਤੇ ਹੀ ਤੇ ਮੈਂ ਕਿਹਾ ਚੱਲ ਜੋੜ ਲਏਗੀ, ਤੇ ਇਹ ਵੀ ਨਹੀਂ ਜੋੜ ਕੇ ਗਈ। ਬਾਜ਼ਾਰ ਜਾਣ ਦੀ ਇਹਨੂੰ ਕਾਹਲੀ ਪਈ, ਬਾਜ਼ਾਰ ਚਲ ਗਈ ਆ। ਇਹਦੇ ਕੋਲ ਇੰਨਾ ਵੀ ਨਹੀਂ ਹੁੰਦਾ ਕਿ ਧੋਤੇ ਕੱਪੜੇ ਅਲਮਾਰੀ 'ਚ ਸਾਂਭ ਲਵਾਂ, ਅਹ ਜੋੜ ਕੇ ਤੇ ਸਾਂਭ ਕੇ ਰੱਖ ਲਵਾਂ। ਤੇ ਉਹ ਮੇਰੇ ਜੋਗਾ ਹੀ ਸਾਰਾ ਕੰਮ ਪਿਆ ਰਹਿੰਦਾ। ਅੱਗੇ ਮੈਂ ਸਵੇਰੇ ਚੱਦਰ ਝਾੜ ਕੇ ਵਿਛਾਈ, ਸਾਰਾ ਇਹਦਾ ਕਮਰੇ ਦੀ ਸਫਾਈ ਕੀਤੀ। ਇਹਨੂੰ ਤੇ ਇੰਨਾ ਨਹੀਂ ਪਤਾ ਲੱਗਦਾ ਕਿ ਮੈਂ ਆਪਣੇ ਕੱਪੜੇ ਜੋੜ ਹੀ ਲਵਾਂ, ਧੋਤੇ ਉਹ ਨਾਸ ਹੋ ਜਾਂਦੇ ਫਿਰ, ਤੇ ਨਾਲ ਹੀ ਬੰਦਾ ਜੋੜ ਕੇ ਰੱਖ ਲੈਂਦਾ। ਜੇ ਮੈਂ ਧੋ ਹੀ ਦਿੱਤੇ ਤੇ ਜੋੜੇ ਵੀ ਨਹੀਂ ਆ, ਮੈਂ ਸਗੋਂ ਆਪਣੇ ਜੋੜ ਕੇ ਰੱਖ ਲਏ ਸਾਰਿਆਂ ਦੇ। ਲੱਗਦਾ ਜੇ ਧੋਤੇ ਨਾ ਧੋ ਧੋਤੇ ਬਰਾਬਰ ਇੱਕ ਬਰਾਬਰ ਹੋ ਜਾਂਦੇ ਆ ਕੱਪੜੇ, ਫਿਰ ਨਾ ਸਾਂਭੀਏ ਤੇ। ਬਸ ਇਹਨੂੰ ਬਾਜ਼ਾਰ ਜਾਣ ਦੀ ਤਿਆਰ ਹੋ ਕੇ ਤੇ ਜਾਂ ਫੋਨ ਚਲਾ ਲਿਆ, ਬਸ ਇਹੋ ਹੀ ਕੰਮ ਇਹਨੂੰ ਹੈਗਾ। ਹਰਮਨ ਪਤਾ ਨਹੀਂ ਕਿੱਥੇ ਚਲ ਗਈ ਆ, ਤੇ ਉਹਨੇ ਮੇਰੀ ਹੈਲਪ ਕਰਾ ਦੇਣੀ ਸੀ। ਪਤਾ ਨਹੀਂ ਕਿੱਥੇ ਚਲ ਗਈ ਕਾਲਜ ਤੋਂ ਆਣ ਕੇ, ਮੈਨੂੰ ਦੱਸਿਆ ਵੀ ਨਹੀਂ ਆ।
ਭਾਬੀ ਜੀ, ਭਾਬੀ ਜੀ।
ਹਾਂ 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 ਹਰਮਨ ਕਿੱਥੇ ਗਈ ਸੀ?
ਕੁ- ਕੁਛ ਨਹੀਂ, ਮੈਂ ਬਾਹਰ ਸੀਗਾ, ਮੇਰੀ ਸਹੇਲੀ ਦਾ ਫੋਨ ਆਇਆ, ਮੈਂ ਤਾਂ ਉਹਨਾਂ ਨਾਲ ਗੱਲ ਕਰਨ ਦੀ ਸੀ। ਤੁਸੀਂ ਕੀ ਕਰਨ ਦੇ ਜੇ?
ਮੈਂ ਕੱਪੜੇ ਜੋੜਨ ਦੀ ਹਾਂ, ਉਹਨੂੰ ਤੇ ਇੰਨਾ ਵੀ ਨਹੀਂ ਪਤਾ ਲੱਗਦਾ ਵੀ ਕੱਪੜੇ ਜੋੜ ਕੇ ਜਾਵਾਂ ਮੈਂ। ਬਾਜ਼ਾਰ ਗਈ ਹੋਈ ਆ।
ਅੱਛਾ।
ਤੇ ਉਹਨੂੰ ਬਸ ਇਹੋ ਹੀ ਪਤਾ ਵਾ ਵੀ ਸਜਣਾ ਸਵਰਨਾ ਵਾ ਜਾਂ ਫੋਨ ਚਲਾਉਣਾ ਵਾ। ਅੱਜ ਤੇ ਹਰਮਨ ਮੈਂ ਥੱਕ ਹੀ ਗਈ, ਤੂੰ ਵੀ ਕਾਲਜ ਚਲ ਗਈ ਤੇ ਮੇਰੇ ਆਹ ਭੂਤਨੇ ਨੂੰ ਵੀ ਛੁੱਟੀ ਸੀ ਤੇ ਉਹ ਵੀ ਬਾਜ਼ਾਰ ਨਿਕਲ ਗਏ ਆ। ਉਹਨਾਂ ਨੂੰ ਮੈਂ ਤਾਂ ਥੋੜਾ ਥੋੜਾ ਕੰਮ ਦਿੰਨੀ ਆ ਕਿ ਚਲ ਉਹਨਾਂ ਨੂੰ ਪਤਾ ਲੱਗੇ ਕਿ ਕਰਨ ਕੋਈ ਨਾ ਕੋਈ ਕੰਮ ਕਰਨ ਤੇ ਆਰੇ ਲੱਗੇ ਰਹਿਣ।
ਹਾਂ, ਕੋਈ ਕੰਮ ਕਰਨਗੇ ਫੇਰ ਹੀ ਉਹਨਾਂ ਨੂੰ ਪਤਾ ਲੱਗਣਾ, ਉਹ ਤਾਂ ਕੋਈ ਕੰਮ ਹੀ ਨਹੀਂ ਕਰਦੇ।
ਹਾਂ, ਉਹਨੇ ਕੰਮ ਕੀ ਕਰਨਾ, ਉਹਨੂੰ ਤਾਂ ਕੋਈ ਨਾ ਕੋਈ ਬਹਾਨਾ ਹੀ ਚਾਹੀਦਾ ਵਾ, ਜਾਂ ਮੇਰਾ ਸਿਰ ਦਰਦ ਹੋਣ ਡਿਆ ਜਾਂ ਕੁਛ ਆ, ਮੈਨੂੰ ਬੁਖਾਰ ਹੋ ਗਿਆ ਵਾ ਜਾਂ ਕੁਛ ਆ।
ਹਮ।
ਠੰਡੇ ਪਿੰਡੇ ਬੁਖਾਰ ਹੋਇਆ ਰਹਿੰਦਾ, ਜਦੋਂ ਹੱਥ ਲਾ ਕੇ ਵੇਖੋ ਤੇ ਠੰਡੀ ਪਈ ਹੁੰਦੀ ਤੇ ਕਹਿੰਦੀ ਮੈਨੂੰ ਬੁਖਾਰ ਚੜਿਆ ਵਾ। ਬਸ ਕੰਮ ਦੇ ਨਾਂ ਤੇ ਉਹਨੂੰ ਬੁਖਾਰ ਚੜ ਜਾਂਦਾ।
ਤੁਹਾਨੂੰ ਪਤਾ ਹੀ ਆ ਭਾਬੀ ਜੀ, ਉਹ ਏਦਾਂ ਹੀ ਕਰਦੇ ਹੈਗੇ ਆ। ਉਹਨਾਂ ਦਾ ਕਿਹੜਾ ਨਵਾਂ ਵਾ? ਜਦੋਂ ਵੇਖੋ ਉਹਨਾਂ ਨੂੰ ਕਦੀ ਬੁਖਾਰ ਹੋਇਆ ਹੁੰਦਾ ਵਾ, ਕਦੀ ਉਹਨਾਂ ਦਾ ਸਿਰ ਦਰਦ ਹੋਇਆ ਹੁੰਦਾ ਵਾ। ਕੰਮ ਕਰਕੇ ਥੋੜੀ ਉਹ ਖੁਸ਼ ਹੈਗੇ ਆ।
ਮੈਂ ਤੇ ਫਸ ਹੀ ਗਈ ਵਿੱਚ ਘਰ ਵੀ ਆ ਕੇ, ਨਾ ਕੋਈ ਕੰਮ ਕਾਰ ਕਰਨਾ ਨਾ ਕੁਛ, ਸਾਰੀ ਦਿਹਾੜੀ ਮੈਂ ਹੀ ਲੱਗੀ ਰਹਿਣਾ ਕੰਮ। ਮੈਨੂੰ ਤੇ ਡਰ ਹੀ ਲੱਗਦਾ ਉਹਨੂੰ ਕਹਿਣ ਤੇ ਵੀ ਕੰਮ ਕਾਰ ਕਰ ਲਾ, ਮੈਂ ਕਿਤੇ ਨਾਰਾਜ਼ ਹੋ ਕੇ ਘਰ ਵਾਲੇ ਨਾਲ ਲੜ ਕੇ ਪੇਕੇ ਨਾ ਚਲ ਜੇ। ਤੇ ਇਹ ਵੀ ਮੈਂ ਉਹਦਾ ਘਰ ਬਚਾਉਣ ਤੇ ਲੱਗੀ ਆ, ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਜੇ ਦਿਨ ਸਾਡੀ ਗੱਲ ਸੁਣੂਗੀ ਹਰਮਨ। ਅਹ ਇਹਨੇ ਛੋਟੇ ਨੇ ਵੀ ਲਵ ਮੈਰਿਜ ਕਰਾ ਕੇ ਸਾਡੇ ਭਾ ਦੀ ਬਿਪਤਾ ਹੀ ਪਾਈ ਆ।
ਤੁਸੀਂ ਤਾਂ ਭਾਬੀ ਜੀ ਬਥੇਰਾ ਉਹਨੂੰ ਸਮਝਾਉਂਦੇ ਹੋ, ਪਰ ਹੁਣ ਉਹਨਾਂ ਨੂੰ ਵੀ ਥੋੜਾ ਜਿਹਾ ਸਮਝਣਾ ਚਾਹੀਦਾ ਹੈਗਾ ਨਾ।
ਹਜੇ ਉਦੋਂ ਮੈਨੂੰ ਚਾਚੀ ਜੀ ਕਹਿੰਦੇ ਵੀ ਤੁਸੀਂ ਪਿਆਰ ਨਾਲ ਸਮਝਾਇਆ ਕਰੋ, ਮੈਂ ਪਿਆਰ ਨਾਲ ਬਥੇਰਾ ਕਿਹਾ ਵਾ, ਬਸ ਨਹੀਂ ਆਖੇ ਨਹੀਂ ਲੱਗਣਾ।
ਨਾ, ਉਹਨਾਂ ਨੂੰ ਨਹੀਂ ਲੱਗਣਾ।
ਮੇਰਾ ਫੇਰ ਇਰਾਦਾ ਕਿ ਚਾਚੀ ਜੀ ਨਾਲ ਗੱਲ ਕਰਕੇ ਆਵਾਂ ਵੀ ਇਹਨਾਂ ਨੂੰ ਕੁਛ ਸਮਝ ਇਹਨੂੰ ਕੁਛ ਸਮਝਾਓ, ਕੋਈ ਮੱਤ ਦਵੋ ਇਹਨੂੰ ਵੀ ਕੰਮ ਕਾਰ ਘਰ ਦਾ ਨਾਲ ਥੋੜਾ ਬਹੁਤਾ ਕਰਾਇਆ ਕਰੇ।
ਨਹੀਂ ਭਾਬੀ ਜੀ, ਆਪਾਂ ਹੁਣ ਨਹੀਂ ਕਿਸੇ ਨਾਲ ਵੀ ਗੱਲ ਕਰਨੀ ਹੈਗੀ। ਆਪਣੇ ਘਰ ਦਾ ਮਸਲਾ ਆਪਾਂ ਆਪ ਹੀ ਸੁਲਝਾਉਣਾ ਹੈਗਾ ਵਾ। ਆ ਲੈਣ ਦੋ ਇਹਨੂੰ ਹੁਣ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਬਹਿ ਕੇ ਸਮਝਾਉਂਦੇ ਹੈਗੇ ਆ। ਇਹਨੇ ਨਹੀਂ ਏਦਾਂ ਸੁਧਰਨਾ ਹੈਗਾ, ਇਹਨਾਂ ਨਾਲ ਇੱਕ ਵਾਰੀ ਚ- ਗੱਲ ਕਰਨੀ ਪੈਣੀ ਹੈਗੀ ਆ।
ਆਹੋ ਠੀਕ ਆ, ਫਿਰ ਕਰਨੀ ਪੈਣੀ ਗੱਲ, ਕਰ ਲੈਂਦੇ ਆ ਫਿਰ।
ਹੂੰ।
ਠੀਕ ਕਹਿੰਨੀ ਆ ਹਰਮਨ, ਅੱਜ ਇਹਨੂੰ ਬਿਠਾ ਕੇ ਨਾ ਚ- ਚੰਗੀ ਤਰ੍ਹਾਂ ਪੁੱਛ ਹੀ ਲੈਣੀ ਆ ਕੀ ਇਹ ਚਾਹੁੰਦੀ ਆ ਤੇ ਕੀ ਕਰਨਾ ਇਹਨੇ।
ਅੱਜ ਵੀ ਜੀ ਆਪਾਂ ਏਦਾਂ ਹੀ ਕਰਦੇ ਆ, ਜਾਂ ਤੇ ਉਹਨਾਂ ਨੂੰ ਪਿਆਰ ਨਾਲ ਬਿਠਾ ਕੇ ਸਮਝਾ ਲੈਂਦੇ ਆ ਇੱਕ ਵਾਰੀ, ਜੇ ਤਾਂ ਸਾਡੀ ਗੱਲ ਸਮਝਦੇ ਆ, ਨਹੀਂ ਤਾਂ ਫਿਰ ਉਹਨਾਂ ਨੂੰ ਆਪਾਂ ਏਦਾਂ ਹੀ ਕਹਿੰਦੇ ਹੈਗੇ ਕਿ ਜਾਂ ਤੇ ਫਿਰ ਤੁਸੀਂ ਸਾਡੇ ਤੋਂ ਵੱਖਰੇ ਹੋ ਜਾਓ, ਜਾਂ ਤੇ ਫਿਰ ਸਾਡੇ ਨਾਲ ਘਰ ਦਾ ਕੰਮ ਵਗੈਰਾ ਕਰ ਲਿਆ ਕਰੋ, ਜਾਂ ਤੇ ਫਿਰ ਸੁਧਰ ਜਾਓ।
ਸਹੀ ਗੱਲ ਆ, ਉਧਰੋਂ ਮੈਂ ਬੱਚੇ ਸੰਭਾਲਨੇ ਹੁੰਦੇ ਆ ਤੇ ਜਾਨ ਸੌਖੀ ਹੋਊਗੀ ਫਿਰ ਮੇਰੀ ਥੋੜੀ ਬਹੁਤੀ। ਇੰਜ ਤੇ ਸਾਰੀ ਦਿਹਾੜੀ ਮੈਂ ਕੰਮ ਹੀ ਕਰਦੀ ਰਵਾਂ ਬਸ।
ਜੇ ਉਹ ਭਾਬੀ ਜੀ ਅੱਡ ਹੋਣਾ ਚਾਹੁੰਦੇ ਆ ਤੇ ਫਿਰ ਅੱਡ ਹੋ ਜਾਏ, ਆਪਾਂ ਆਪਣੀ ਵੱਖਰੀ ਪਕਾ ਲਿਆ ਕਰਾਂਗੇ ਰੋਟੀ ਤੇ ਉਹ ਆਪਣੀ ਫਿਰ ਵੱਖਰੀ ਪਕਾ ਲਿਆ ਕਰਨਗੇ ਰੋਟੀ।
ਆਹੋ, ਅੱਡ ਹੋਏਗੀ ਤੇ ਥੋੜੀ ਉਹਨੂੰ ਸਮਝ ਆਏਗੀ, ਉਹਨੂੰ ਪਤਾ ਲੱਗੇਗਾ ਥੋੜਾ ਕਿ ਕੀ ਭਾਅ ਵਿਕਦਾ ਵਾ, ਕੀ ਕੀ ਕਿਸ ਤਰ੍ਹਾਂ ਮੈਂ ਕਰਦੀ ਹਾਂ ਉਹਨਾਂ ਨਾਲ।
ਹਾਂ, ਫੇਰ ਹੀ ਉਹਨਾਂ ਨੂੰ ਸਮਝ ਆਊਗੀ ਕਿਵੇਂ ਘਰ ਦਾ ਕੰਮ।
ਹੈਂ, ਆਪਣਾ ਕੰਮ ਸੰਭਾਲਣਗੇ ਤੇ ਫਿਰ ਪਤਾ ਲੱਗੇਗਾ ਨਾ ਆਪੇ।
ਮਨਕੀਰਤ,
ਹਾਂਜੀ ਚਾਚੀ ਜੀ।
ਇੱਧਰ ਆ, ਮੇਰੀ ਗੱਲ ਸੁਣ, ਮੈਨੂੰ ਦੱਸ, ਤੂੰ ਸਕੇਟਸ ਨਾਲ ਖੇਡਣ ਲੱਗਾ ਸੀ?
ਹਾਂਜੀ। ਹਾਂਜੀ।
ਅੱਛਾ, ਤੈਨੂੰ ਹੋਰ ਗਿਫਟ ਚਾਹੀਦੇ ਆ?
ਹਾਂਜੀ।
ਚੱਲ ਮੈਂ ਨਾ ਤੈਨੂੰ ਗਿਫਟ ਲੈ ਕੇ ਦਊਂਗੀ, ਪਹਿਲਾਂ ਮੈਨੂੰ ਇੱਕ ਗੱਲ ਦੱਸੇਗਾ?
ਹਾਂਜੀ।
ਤੂੰ ਜਦੋਂ ਹੁਣੇ ਅੰਦਰ ਬੈਠਾ ਸੀ ਕਮਰੇ ਵਿੱਚ, ਤੇਰੀ ਮੰਮਾ ਤੇ ਭੂਈ ਬੈਠੇ ਸੀ ਨਾ, ਗੱਲਾਂ ਕਰਦੇ ਪਏ ਸੀ ਨਾ?
ਹਾਂਜੀ। ਹਾਂਜੀ। ਹਾਂਜੀ।
ਤੇ ਕੀ ਗੱਲਾਂ ਕਰਦੇ ਪਏ ਸੀ, ਮੈਨੂੰ ਦੱਸ।
ਮੰਮ ਚਾਚੀ ਜੀ, ਮੰਮਾ ਤੇ ਭੂਈ ਨਾ ਹਨਾ ਉਹ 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 ਕਰ ਹਾਂ, ਠੀਕ ਆ ਹਨਾ, ਉਹ ਨਾ ਮੰਮਾ ਚਾਚੀ ਤੇ ਭੂ- ਮੰਮਾ ਤੇ ਭੂਈ ਕਰਨ ਜੀ ਹਨਾ, ਉਹ ਨਾ ਤੁਹਾਡੇ ਵਾਸਤੇ ਪਲਾਨਿੰਗ ਕਰਦੇ ਪਏ ਸੀ।
ਜਲ ਸੱਚ ਸੱਚ ਦੱਸੀ, ਫਿਰ ਮੈਂ ਤੈਨੂੰ ਗਿਫਟ ਲੈ ਕੇ ਦਊਂਗੀ।
ਹਾਂ ਹਨਾ, ਉਹ ਉਹ ਨਾ ਅਹ, ਤੁਹਾਡਾ ਲੜਾਈ ਕਰਨੀ ਹੈ ਉਹਨਾਂ ਨੇ, ਉਹਦੀ ਪਲਾਨਿੰਗ ਕਰਦੇ ਪਏ ਸੀ।
ਮੇਰੇ ਵਾਸਤੇ ਪਲੈਨਿੰਗ? ਕਾਹਦੀ ਪਲੈਨਿੰਗ? ਲੜਾਈ ਕਰਨੀ? ਕਿਉਂ, ਮੇਰੇ ਨਾਲ ਕਾਹਦੀ ਗੱਲੋਂ ਲੜਾਈ ਕਰਨੀ ਉਹਨਾਂ ਨੇ?
ਪਤਾ ਨਹੀਂ।
ਚੱਲ ਖੇਡ ਤੂੰ, ਕੋਈ ਨਹੀਂ, ਮੈਂ ਜਾਊਂਗੀ ਬਾਜ਼ਾਰ ਤੇ ਲਿਆ ਦੂੰਗੀ ਤੈਨੂੰ ਗਿਫਟ।
ਕਿੱਦਾਂ?
ਲਿਆ ਕੇ ਦੇਣਾ ਇਹਨੂੰ ਗਿਫਟ। ਕਾਹਦੀਆਂ ਪਲੈਨਿੰਗਾਂ ਕਰਦੀ ਫਿਰਦੀ ਇਹ ਤੇ ਮੇਰੇ ਨਾਲ ਭਰਜਾਈ ਨਾਲ ਕੇ ਨਾ ਮੇਰੇ ਖਿਲਾਫ ਹੀ ਹੋਈਆਂ। ਹਰਮਨ, ਬੈਠੇ ਜੇ?
ਆਹੋ ਬੈਠੇ ਆ, ਆਜੋ ਭਾਬੀ, ਆ ਗਏ ਜੇ?
ਆਹੋ ਆ ਗਈ ਮੈਂ। ਬੜਾ ਤੁਸੀਂ ਅੱਜ ਇਕੱਠੇ ਜੁੱਟ ਬਣਾ ਕੇ ਬੈਠੀਆਂ ਜੇ, ਹੈਂ?
ਹੋ ਆਏ ਹੋ ਬਾਜ਼ਾਰੋਂ, ਘੁੰਮ ਆਏ ਹੋ?
ਹਾਂ, ਬਾਜ਼ਾਰ ਗਈ ਹਾਂ ਤੇ ਹੋਈ ਆਣਾ ਸੀ ਫਿਰ ਮੈਂ। ਆਹੋ, ਮੈਂ ਤੇ ਘੁੰਮ ਆਈ ਹਾਂ ਬਾਜ਼ਾਰੋਂ, ਸਮਾਨ ਹੀ ਲੈਣ ਗਈ ਹਾਂ। ਮੈਂ ਕਿਹੜਾ ਕਿਤੇ ਘੁੰਮਣ ਗਈ ਹਾਂ, ਲੈ ਆਈ ਹਾਂ ਸਮਾਨ। ਤੇ ਮੈਨੂੰ ਦੱਸੋ, ਸਬਜ਼ੀ ਕਿਹੜੀ ਬਣਾਈ ਅੱਜ?
ਭਾਬੀ ਜੀ, ਤੁਸੀਂ ਸਬਜ਼ੀ ਪੁੱਛ ਕੇ ਕੀ ਕਰਨਾ ਹੈਗਾ, ਤੁਸੀਂ ਤੁਸੀਂ ਤਾਂ ਵਾਹਵਾ ਬਾਹਰੋਂ ਖਾ ਪੀ ਆਏ ਹੋਣੇ ਆ।
ਖਾ ਪੀ ਆਣ ਖਾ ਪੀ ਕੀ ਆਣਾ ਵਾ, ਰੋਟੀ ਦੇ ਟਾਈਮ ਤੇ ਤਾਂ ਰੋਟੀ ਖਾਣੀ ਆ ਘਰ। ਮੈਂ ਤਾਂ ਤਾਂ ਪੁੱਛਿਆ ਵਾ, ਖਾਣ ਨੂੰ ਉੱਥੇ ਕਿਤੇ ਬਹੁਤ ਮੈਂ ਖਾ ਕੇ ਆਈ ਆ।
ਮੈਂ ਕਿਹਾ ਕੀ ਪਤਾ ਸ਼ਾਇਦ ਬਾਹਰ ਘੁੰਮਣ ਗਏ ਸੀ ਤੇ ਖਾ ਪੀ ਵੀ ਆਏ ਹੋ।
ਆਹੋ, ਤੁਸੀਂ ਤੇ ਇਹੋ ਕਿਹਾ ਹੋਣਾ ਵਾ, ਚੱਲ ਵਾਹਵਾ ਅੱਜ ਗਈ ਆ, ਇਹਦੀਆਂ ਦੋ ਰੋਟੀਆਂ ਨਹੀਂ ਲਾਉਣੀਆਂ ਪੈਣਗੀਆਂ।
ਆਹੋ, ਖਾਣ ਪੀਣ ਦਾ ਤੇ ਤੈਨੂੰ ਚੇਤਾ ਰਹਿੰਦਾ ਵਾ, ਕੰਮ ਕਾਰ ਦਾ ਨਹੀਂ ਤੈਨੂੰ ਚੇਤਾ ਰਹਿੰਦਾ।
ਵੀ ਕੁਛ ਬਣਾਉਣਾ ਵੀ ਆ, ਖਾਣ ਦਾ ਪਤਾ ਹੈਗਾ ਵਾ, ਕੁਛ ਕੰਮ ਕਾਰ ਕਰਨ ਦਾ ਕੋਈ ਪਤਾ ਨਹੀਂ ਹੈਗਾ।
ਤੇ ਕੰਮ ਤੁਸੀਂ ਕਰ ਤੇ ਲੈਂਦੇ ਜੇ।
ਕੰਮ ਮੈਂ ਤੇ ਕਰ ਲੈਂਦੀ, ਮੇਰੇ ਨਾਲ ਹੱਥ ਵਟਾਉਣ ਨੂੰ ਅੱਜ ਹਰਮਨ ਵੀ ਨਹੀਂ ਸੀ ਹੈਗੀ। ਇਹ ਵੀ ਕਾਲਜ ਗਈ ਸੀ, ਕਾਲਜ ਤੋਂ ਆ ਕੇ ਫਰੈਂਡ ਘਰ ਗਈ ਸੀ ਆਪਣੀ, ਤੇ ਮੈਂ ਮੁੜ ਕੇ ਕੱਪੜੇ ਧੋਤੇ ਤੇ ਮੈਂ ਹੀ ਜੋੜ ਕੇ ਰੱਖੇ। ਮੈਂ ਕਿਹਾ ਕਿਤੇ ਆਪਣੇ ਕੱਪੜੇ ਵੀ ਨਹੀਂ ਤੁਸੀਂ ਜੋੜੇ ਹੈਗੇ।
ਤੁਸੀਂ ਰਹਿਣ ਦੇਣੇ ਸੀ, ਮੈਂ ਆਪੇ ਜੋੜ ਲੈਂਦੀ।
ਤੁਸੀਂ ਚੰਗਾ ਕੀਤਾ ਜੀ ਸਾਡਾ ਸਿੱਧੇ ਅਹ ਤੁਸੀਂ ਸਾਡੇ ਕਮਰੇ 'ਚ ਹੀ ਆਪਣੇ 'ਚ ਹੀ ਆ ਗਏ ਜੇ, ਇੱਥੇ ਬੈਠੀਆਂ ਤੇ ਆ ਗਏ ਜੇ। ਅਸੀਂ ਤੁਹਾਡੇ ਨਾਲ ਗੱਲ ਕਰਨੀ ਹੈ।
ਗੱਲ ਕਰਨੀ ਹੈ? ਕਿਹੜੀ ਗੱਲ ਕਰਨੀ ਹੈ?
ਗੱਲ ਸਹੀ ਆ, ਆਪਾਂ ਤੁਹਾਡੇ ਨਾਲ ਇੱਕ ਗੱਲ।
ਆਹੋ, ਦੱਸਤਾ ਮੈਨੂੰ ਮੁੰਡੇ ਤੁਹਾਡੇ ਨੇ ਬਾਹਰੇ ਕੀ ਪਲੈਨਿੰਗਾਂ ਕਰਦੀਆਂ ਫਿਰਦੀਆਂ ਜੇ। ਕਹਿੰਦਾ ਸੀ ਭੂਈ ਤੇ ਮੰਮਾ ਨਾ ਪਲੈਨਿੰਗ ਕਰਨ ਦੇ ਤੁਹਾਡੇ ਨਾਲ ਲੜਨ ਦੀ।
ਨਹੀਂ ਤੇ ਅਸੀਂ ਹੋਰ
ਤਾਂਹੀਓ ਸ਼ੇਰਨੀਆਂ ਬਣ ਕੇ ਤਿਆਰ ਹੀ ਬੈਠੀਆਂ ਜੇ ਲੜਨ।
ਨਹੀਂ ਤੇ ਅਸੀਂ ਕੀ ਹੋਰ ਕੀ ਕਰੀਏ ਫਿਰ? ਸਾਰੀ ਦਿਹਾੜੀ ਤੇ ਬੱਚਿਆਂ ਦਾ ਵੀ ਕਰਨਾ ਪੈਂਦਾ ਵਾ ਤੇ ਕੰਮ ਕਾਰ ਵੀ, ਸਾਰੀ ਦਿਹਾੜੀ ਤੇ ਇਸ ਤਰ੍ਹਾਂ ਹੀ ਲੰਘ ਜਾਂਦੀ ਆ। ਤੁਸੀਂ ਤਾਂ ਕੋਈ ਕੰਮ ਕਰਦੇ ਹੀ ਨਹੀਂ। ਜੇ ਤੁਸੀਂ
ਕੰਮ ਸਾਰਾ ਦਿਨ ਲੱਗੇ ਹੁੰਦੇ ਆ ਤੇ ਤੁਸੀਂ ਬਾਹਰ ਬਸ ਘੁੰਮ ਆਓ, ਹੋਰ ਕੋਈ ਕੰਮ ਨਹੀਂ ਰਹਿ ਗਿਆ ਤੁਹਾਨੂੰ?
ਤੇ ਲੈ ਬਾਹਰ ਅੰਦਰ ਦੇ ਕੰਮ ਮੈਂ ਵੇਖ ਲੈਣੀ ਆ। ਤੁਸੀਂ ਜਾਂਦੀਆਂ ਜੇ ਬਾਹਰ ਅੰਦਰ? ਕੋਈ ਬਾਜ਼ਾਰੋਂ ਚੀਜ਼ ਲਿਆਉਣ ਵਾਲੀ ਹੁੰਦੀ, ਮੈਂ ਹੀ ਲਿਆ ਕੇ ਦੇਣੀ ਨਾ ਤੁਹਾਨੂੰ। ਤੁਸੀਂ ਕਹਿ ਦਿੰਦੀਆਂ ਜੇ ਸਾਡੇ ਕੋਲ ਟਾਈਮ ਨਹੀਂਗਾ, ਤੇ ਮੈਂ ਫਿਰ ਤੁਹਾਨੂੰ ਕਹਿ ਦਿੰਦੀ ਹੁਣ ਕੱਲ੍ਹ ਦੀ ਸੌਦੇ ਦੀ ਲਿਸਟ ਦਿੱਤੀ ਹੋਈ ਸੀ, ਉਹ ਲੈ ਕੇ ਆਈ ਆ। ਨਾਲੇ ਮੈਂ ਤੇ ਸਗੋਂ ਤੁਹਾਡੇ ਵਾਸਤੇ ਸੂਟ ਵੀ ਲੈ ਕੇ ਆਈ ਹਾਂ ਇਹਦੇ। ਮੈਂ ਤੇ ਕਿਹਾ ਚੱਲ ਤੁਹਾਨੂੰ ਸੂਟ ਲਿਆ ਕੇ ਦੇਣੀ ਆ, ਤੁਸੀਂ ਤੇ ਉਲਟਾ ਆਉਂਦਿਆਂ ਨੂੰ ਮੇਰੇ ਤੇ ਚੜ੍ਹਾਈ ਕਰਨ ਨੂੰ ਤਿਆਰ ਬੈਠੀਆਂ। ਤਾਂਹੀਓ ਮੈਂ ਸੂਟ ਬਾਹਰੇ ਰੱਖ ਆਈ, ਮੈਂ ਕਿਹਾ ਮੈਂ ਆਪ ਸਵਾ ਕੇ ਪਾ ਲੂੰਗੀ, ਜ਼ਰੂਰ ਮੈਂ ਤੁਹਾਨੂੰ ਹੀ ਦੇਣੇ ਆ।
ਅੱਛਾ, ਮੈਂ ਵੀ ਕਹਾਂ ਤੁਹਾਡਾ ਕਿੱਥੋਂ ਦਿਲ ਆ ਗਿਆ ਸੂਟਾਂ ਦਾ, ਕਿ ਅੰਨਾ ਤੁਹਾਡਾ ਦਿਲ ਆ ਗਿਆ ਕਿ ਤੁਸੀਂ ਸਾਡੇ ਵਾਸਤੇ ਸੂਟ ਲੈ ਕੇ ਆਏ। ਸਿੱਧਾ ਕਹੋ ਕਿ ਮੈਂ ਆਪਣੇ ਵਾਸਤੇ ਸੂਟ ਲੈ ਕੇ ਆਈ ਹਾਂ, ਸਾਡੇ ਲਈ ਨਹੀਂ ਤੁਸੀਂ ਕੋਈ ਸੂਟ ਸਾਟ ਲੈ ਕੇ ਆਏ।
ਬਸ ਗੁਰਜੀਤ, ਬਹੁਤ ਹੋ ਗਿਆ। ਜੇ ਤੂੰ ਕੰਮ ਕਰਨਾ ਤਾਂ ਵੀ ਦੱਸ, ਜੇ ਤੂੰ ਨਹੀਂ ਕਰਨਾ ਤੇ ਤਾਂ ਵੀ ਦੱਸ। ਗੱਲ ਦੱਸ ਮੈਨੂੰ, ਤੇਰੇ ਦਿਲ 'ਚ ਚੱਲਦਾ ਕੀ ਆ? ਤੂੰ ਕੰਮ ਕਰਨਾ ਹੈ ਕਿ ਨਹੀਂ ਕਰਨਾ? ਤੈਨੂੰ ਕੰਮ ਆਉਂਦਾ ਨਹੀਂ ਜਾਂ ਵੈਸੇ ਕੇਸ ਵੱਟ ਕੇ ਬੈਠੀ ਰਹਿਨੀ ਹੈ?
ਮੈਨੂੰ ਤਾਂ ਲੱਗਦਾ ਭਾਬੀ ਤੁਹਾਨੂੰ ਕੰਮ ਆਉਂਦਾ ਵਾ, ਤੁਸੀਂ ਵੈਸੇ ਕੇਸ ਜੇ ਵੱਟਦੇ ਜੇ। ਤੁਸੀਂ ਨਾ ਵੱਡੀ ਭਾਬੀ ਦੇ ਸਿਰ ਤੇ ਐਸ਼ ਕਰਨਾ ਚਾਹੁੰਦੇ ਜੇ, ਹੋਰ ਨਹੀਂ ਕੋਈ ਗੱਲ। ਤੇ ਭਾਬੀ ਆਉਂਦਾ ਵਾ ਕੰਮ ਤੇ ਥੋੜਾ ਬਹੁਤ ਕਰ ਲਿਆ ਕਰੋ, ਇਹਦੇ ਵਿੱਚ ਤੁਹਾਡੀ ਸ਼ੋਭਾ ਵਾ, ਰਿਸ਼ਤੇਦਾਰਾਂ ਵਿੱਚ ਵੀ ਤੇ ਤੁਹਾਡੀ ਸ਼ੋਭਾ ਵਧਣੀ ਹੈਗੀ ਆ, ਬਾਕੀ ਸਾਡੇ ਘਰ ਦੇ ਵਿੱਚ ਵੀ ਤੁਹਾਡਾ ਹੀ ਮਾਣ ਵਧਣਾ ਵਾ, ਨਾਲੇ ਵੱਡੀ ਭਾਬੀ ਨੂੰ ਵੀ ਥੋੜੀ ਜਿਹੀ ਹੈਲਪ ਮਿਲ ਜੂਗੀ। ਮੈਂ ਤੇ ਅੱਗੇ ਕਾਲਜ ਤੋਂ ਆਂਦੀ ਹੈਗੀ ਆ, ਮੇਰੀ ਤੇ ਸਟੱਡੀ ਵੀ ਨਹੀਂ ਚੰਗੀ ਤਰ੍ਹਾਂ ਹੋ ਪਾਉਂਦੀ ਹੈਗੀ। ਮੈਨੂੰ ਤਾਂ ਕਾਲਜ ਤੋਂ ਆ ਕੇ ਵੀ ਪੜ੍ਹਨ ਦਾ ਟਾਈਮ ਨਹੀਂ ਮਿਲਦਾ ਹੈਗਾ, ਕਿਉਂਕਿ ਮੈਨੂੰ ਵੱਡੀ ਭਾਬੀ ਨਾਲ ਵੀ ਹੈਲਪ ਕਰਵਾਉਣੀ ਪੈਂਦੀ, ਉਹ ਇਕੱਲੇ ਕੀ ਕੀ ਕਰਨ ਵਿਚਾਰੇ, ਤੇ ਤੁਸੀਂ ਕੁਛ ਕਰਦੇ ਨਹੀਂ ਹੋ। ਥੋੜਾ ਬਹੁਤ ਤੇ ਲਿਹਾਜ਼ ਕਰੋ, ਥੋੜਾ ਬਹੁਤ ਤੇ ਕੰਮ 'ਚ ਹੱਥ ਵਟਾਓ। ਆਪਾਂ ਭਾਬੀ ਜੀ ਤੁਹਾਨੂੰ ਪਿਆਰ ਨਾਲ ਹੀ ਸਮਝਾਉਂਦੇ ਹੈਗੇ ਆ, ਹੁਣ ਹੁਣ ਸਮਝ ਜਾਓਗੇ ਤਾਂ ਠੀਕ ਆ।
ਨਹੀਂ ਨਹੀਂ ਨਹੀਂ, ਇਹਨੇ ਕਿੱਥੇ ਸਮਝਣਾ ਵਾ, ਇਹ ਸਮਝਣ ਵਾਲੀ ਨਹੀਂ ਹੈਗੀ।
ਚਲੋ ਘੱਟੋ ਘੱਟ ਬਾਕੀਆਂ ਦਿਆਂ ਨਹੀਂ ਤੇ ਤੁਸੀਂ ਮੇਰਾ ਹੀ ਸੋਚ ਲਓ। ਹਾਂ, ਮੈਂ ਵੀ ਤਾਂ ਇਸ ਘਰ ਦੀ ਧੀ ਆ ਨਾ, ਮੈਂ ਵੀ ਤਾਂ ਸਾਰੇ ਕੰਮ ਕਰਦੀ ਆ ਨਾ। ਮੈਂ ਨਾਲ ਨਾਲ ਪੜ੍ਹਦੀ ਵੀ ਆ, ਨਾਲ ਨਾਲ ਸਾਰੇ ਕੰਮ ਕਰਦੀ ਵੀ। ਭਰਜਾਈ ਵੀ ਤੁਹਾਡੇ ਕੋਲ ਏਦਾਂ ਹੀ ਕੰਮ ਕਰਵਾਉਂਦੀ ਹੁੰਦੀ ਸੀ ਜਿਵੇਂ ਤੁਸੀਂ ਮੇਰੇ ਕੋਲ ਕੰਮ ਕਰਵਾਉਂਦੇ ਹੈਗੇ ਹੋ। ਕੀਤੀ ਨਾ ਤੁਸੀਂ ਐਸ਼ ਆਪਣੇ ਪੇਕੇ ਘਰ 'ਚ, ਤੇ ਹੁਣ ਮੈਨੂੰ ਵੀ ਤਾਂ ਥੋੜ੍ਹੀ ਬਹੁਤ ਐਸ਼ ਕਰਨ ਦਿਓ। ਮੇਰਾ ਕੋਈ ਫਰਜ਼ ਨਹੀਂ ਹੈਗਾ ਆਪਣੇ ਪੇਕੇ ਘਰ 'ਚ ਹਜੇ ਮੈਂ ਹੈਗੀ ਆ ਤੇ ਇੱਥੇ ਥੋੜ੍ਹੀ ਬਹੁਤ ਐਸ਼ ਕਰ ਲਾਂ? ਕੱਲ੍ਹ ਨੂੰ ਤਾਂ ਮੈਂ ਸਹੁਰੇ ਘਰ ਜਾ ਕੇ ਕੰਮ ਵੀ ਕਰਨੇ ਹੈਗੇ ਆ।
ਬਿਲਕੁਲ ਠੀਕ ਕਹਿ ਤੂੰ ਹਰਮਨ, ਮੈਨੂੰ ਨਾ ਮਾਫ ਕਰ ਦੇ। ਦੀਦੀ, ਤੁਸੀਂ ਵੀ ਮੈਨੂੰ ਮਾਫ ਕਰ ਦਿਓ, ਮੇਰੇ ਕੋਲ ਨਾ ਗਲਤੀ ਹੋ ਗਈ। ਮੈਂ ਸੱਚੀ ਕੰਮ ਤੋਂ ਨਾ ਜੀ ਚਲਾਉਂਦੀ ਹਾਂ, ਇਹੋ ਜਿਹੀ ਕੋਈ ਗੱਲ ਨਹੀਂ ਆ ਕਿ ਮੈਨੂੰ ਕੰਮ ਨਹੀਂ ਆਉਂਦਾ। ਵਾਕਈ 'ਚ ਮੈਂ ਆਪਣੇ ਪੇਕੇ ਘਰ ਨਾ ਬੜੀ ਐਸ਼ ਕੀਤੀ, ਮੈਂ ਬਹੁਤ ਘੱਟ ਕੰਮ ਕਰਦੀ ਹੁੰਦੀ ਹਾਂ। ਇਹ ਗੱਲ ਜਦੋਂ ਹਰਮਨ ਤੂੰ ਮੈਨੂੰ ਕਹੀ ਨਾ, ਸਹੀ ਗੱਲ, ਮੈਨੂੰ ਸਾਰਾ ਆਪਣਾ ਨਾ ਪੇਕੇ ਘਰ ਦਾ ਸਾਰਾ ਸੀਨ ਚੇਤੇ ਆ ਗਿਆ ਕਿ ਮੈਂ ਉੱਥੇ ਕਿੱਦਾਂ ਰਹਿੰਦੀ ਹਾਂ ਤੇ ਇੱਥੇ ਆਪਾਂ ਤੈਨੂੰ ਕਿੱਦਾਂ ਰੱਖਦੇ ਹਾਂ। ਸਾਨੂੰ ਤਾਂ ਤੈਨੂੰ ਨਾ ਜ਼ਿਆਦਾ ਵੱਧ ਵਧੀਆ ਤਰੀਕੇ ਨਾਲ ਰੱਖਣਾ ਚਾਹੀਦਾ ਕਿ ਤੈਨੂੰ ਕਦੀ ਇਹ ਨਾ ਮਹਿਸੂਸ ਹੋਵੇ ਕਿ ਮੰਮੀ ਹੈ ਨਹੀਂ ਗੇ, ਹਨਾ? ਸਾਨੂੰ ਸਗੋਂ ਤੈਨੂੰ ਪਿਆਰ ਨਾਲ ਮਾਵਾਂ ਵਾਲਾ ਪਿਆਰ ਵੀ ਦੇਣਾ ਚਾਹੀਦਾ, ਭਰਜਾਈਆਂ ਵਾਲਾ ਤਾਂ ਦੇਣਾ ਹੀ ਆ, ਮਾਵਾਂ ਵਾਲਾ ਪਿਆਰ ਵੀ ਤੈਨੂੰ ਦੇਣਾ ਚਾਹੀਦਾ। ਮੈਨੂੰ ਮਾਫ ਕਰ ਦੇ, ਅੱਜ ਤੋਂ ਬਾਅਦ ਨਾ ਤੂੰ ਹੁਣ ਕੋਈ ਕੰਮ ਨਹੀਂ ਕਰਨਾ ਤੇ ਮੈਂ ਤੇ ਦੀਦੀ ਸਾਰਾ ਕੰਮ ਕਰਾਂਗੇ। ਬਾਕੀ ਮੈਂ ਨਾ ਇਹ ਤਾਂ ਤੈਨੂੰ ਐਵੇਂ ਕਹਿ ਦਿੰਦੀ ਹੁੰਦੀ ਹਾਂ ਕੰਮ ਕਰਨ ਦੀ ਮਾਰੀ ਕਿ ਮੈਨੂੰ ਨਹੀਂ ਕੁਛ ਵੀ ਬਣਾਉਣਾ ਆਉਂਦਾ, ਮੈਨੂੰ ਨਹੀਂ ਕੋਈ ਵੀ ਕੰਮ ਆਉਂਦਾ।
ਆਪਾਂ ਸਾਰਾ ਕੰਮ ਕਰ ਲਾਂਗੇ।
ਕੰਮ ਮੈਨੂੰ ਸਾਰੇ ਆਉਂਦੇ, ਮੇਰੀ ਮਾਂ ਨੇ ਮੈਨੂੰ ਸਾਰਾ ਕੁਛ ਸਿਖਾ ਕੇ ਭੇਜਿਆ ਵਾ, ਹਰ ਇੱਕ ਕੰਮ ਮੈਨੂੰ ਸਿਖਾਇਆ। ਬੇਸ਼ੱਕ ਮੈਂ ਆਪਣੇ ਪੇਕੇ ਘਰ ਕੰਮ ਨਹੀਂ ਕਰਦੀ ਹੁੰਦੀ ਹਾਂ, ਪਰ ਮੈਨੂੰ ਸਿਖਾਇਆ ਸਾਰਾ ਕੁਛ ਗਿਆ ਵਾ, ਆਉਂਦਾ ਮੈਨੂੰ ਸਭ ਕੁਛ ਕਰਨਾ ਤੇ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਤੇ ਤੁਸੀਂ ਵੀ ਦੀਦੀ ਮੈਨੂੰ ਨਾ ਮਾਫ ਕਰ ਦਿਓ ਤੇ ਹੁਣ ਆਪਾਂ ਰਲ ਮਿਲ ਕੇ ਨਾ ਕੰਮ ਕਰਿਆ ਕਰਾਂਗੇ ਤੇ ਹਰਮਨ ਨੂੰ ਨਾਲੇ ਨਾ ਆਪਾਂ ਮਾਵਾਂ ਵਾਲਾ ਪਿਆਰ ਵੀ ਦੇਣਾ, ਭਰਜਾਈਆਂ ਵਾਲਾ ਤੇ ਦੇਣਾ ਹੀ ਦੇਣਾ ਵਾ।
ਹਮ, ਠੀਕ ਹੈ। ਹਾਂ ਹਾਂ, ਮਾਵਾਂ ਵਾਲਾ ਵੀ
ਇਹਨੂੰ ਕਦੀ ਮਹਿਸੂਸ ਨਾ ਹੋਵੇ। ਮੈਂ ਤਾਂ ਕਦੀ ਇਹ ਗੱਲ ਸੋਚੀ ਨਹੀਂ ਸੀ ਕਿ ਇਹਦੇ ਦਿਲ 'ਚ ਇਹ ਵੀ ਗੱਲ ਆ ਸਕਦੀ ਹੈ।
ਸੋਚੀ। ਹੂੰ।
ਚਲੋ ਕੋਈ ਨਾ ਭਾਬੀ ਜੀ, ਜੋ ਹੋ ਗਿਆ ਸੋ ਹੋ ਗਿਆ।
ਚਲੋ
ਹੁਣ ਤੁਹਾਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਨਾ, ਬਸ ਆਪਾਂ ਇਹਦੇ ਵਿੱਚ ਹੀ ਖੁਸ਼।
ਚਲੋ ਠੀਕ ਹੈ, ਹੁਣ ਆਪਾਂ ਇੱਦਾਂ ਹੀ ਰਲ ਮਿਲ ਕੇ ਰਵਾਂਗੇ।
ਠੀਕ ਹੈ, ਰਲ ਮਿਲ ਕੇ ਰਹਿ।
ਤੇ ਹੁਣ ਮੈਨੂੰ ਇਹ ਦੱਸੋ, ਅੱਜ ਰਾਤੀ ਕੀ ਖਾਣਾ ਵਾ? ਅੱਜ ਦੀ ਰੋਟੀ ਮੈਂ ਬਣਾਵਾਂਗੀ ਰਾਤ ਦੀ।
ਵਾਹ, ਅੱਜ ਦੀ ਰੋਟੀ ਤੇ ਭਾਬੀ ਬਣਾਉਣਗੇ।
ਵਾਹ, ਕਿੱਧਰੋਂ ਚੰਨ ਚੜ ਆਇਆ।
ਹਾਂ, ਅੱਜ ਹੁਣ ਤੁਸੀਂ ਦੱਸੋ, ਤੁਸੀਂ ਦੱਸੋ ਮੈਨੂੰ ਖਾਣਾ ਕੀ ਆ, ਬਣਾਉਂਗੀ ਮੈਂ।
ਅੱਜ ਭਾਬੀ ਤੁਸੀਂ ਜੋ ਮਰਜ਼ੀ ਬਣਾ ਦਿਓ, ਆਪਾਂ ਸਭ ਕੁਝ ਖਾ ਲਾਂਗੇ ਤੁਹਾਡੇ ਹੱਥ ਦਾ।
ਸਭ ਕੁਛ ਖਾ ਲਾਂਗੇ।
ਚਲੋ ਵੈਸੇ ਨਾ ਸਾਲ ਹੋ ਚੱਲਿਆ ਮੇਰੇ ਵਿਆਹ ਨੂੰ, ਇੰਨਾ ਤੇ ਮੈਨੂੰ ਪਤਾ ਲੱਗ ਹੀ ਗਿਆ ਵਾ ਕਿ ਕੌਣ ਕੀ ਖੁਸ਼ ਹੋ ਕੇ ਖਾਂਦਾ। ਅੱਜ ਮੈਂ ਤੁਹਾਡੇ ਦੋਨਾਂ ਦੀ ਪਸੰਦ ਦੀ ਸਬਜ਼ੀ ਬਣਾਉਂਗੀ। ਤੁਹਾਨੂੰ ਪਨੀਰ ਦੀ ਸਬਜ਼ੀ ਪਸੰਦ ਹੈ ਨਾ, ਤੁਹਾਡੇ ਵਾਸਤੇ ਮੈਂ ਪਨੀਰ ਬਣਾਉਂਗੀ ਤੇ ਦੀਦੀ ਨੂੰ ਰਾਜਮਾ ਪਸੰਦ ਆ, ਹਨਾ, ਮੈਂ ਉਹਨਾਂ ਵਾਸਤੇ ਰਾਜਮਾ ਬਣਾਵਾਂਗੀ।
ਚਲੋ ਠੀਕ ਹੈ ਭਾਬੀ।